ਚੜਦੀ ਕਲਾ ਪੰਜਾਬ న్యూਸ ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ ਬਟਾਲਾ ਨੇ ਅੱਜ ਸਵੇਰੇ ਸਵੇਰੇ ਤੜਕਸਾਰ ਹੀ ਉਸ ਜਗ੍ਹਾ ਨੂੰ ਕੇਰਾ ਪਾਲ ਲਿਆ ਜਿਸ ਜਗ੍ਹਾ ਤੇ ਸਭ ਤੋਂ ਵੱਧ ਨਸ਼ਾ ਵਿਕਦਾ ਹੈ ਉਹ ਜਗ੍ਹਾ ਹੈ ਬਟਾਲਾ ਦਾ ਗਾਂਧੀ ਕੈਂਪ ਜਿੱਥੇ ਪੁਲਿਸ ਨੇ ਅੱਜ ਸਵੇਰੇ ਤੜਕਸਾਰ ਹੀ ਅਧਿਕਾਰੀਆਂ ਸਮੇਤ ਸਰਚ ਅਭਿਆਨ ਚਲਾਇਆ ਵੱਖ-ਵੱਖ ਘਰਾਂ ਦੇ ਵਿੱਚ ਸਰਚ ਕੀਤੀ ਅਤੇ ਜਿੰਨੇ ਵੀ ਬਾਹਰ ਆਉਣ ਜਾਣ ਵਾਲੇ ਲੋਕ ਸਨ ਉਹਨਾਂ ਨੇ ਨਾਲ ਵੀ ਤਲਾਸ਼ੀ ਲਈ ਇਸ ਮੌਕੇ ਬਟਾਲਾ ਦੀ ਐਸਪੀ ਜਸਵੰਤ ਕੋਰਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਹੁਕਮ ਜਾਰੀ ਹੋਏ ਸੰ ਸਰਚ ਅਭਿਆਨ ਕੀਤੇ ਜਾਣ ਤੇ ਜੋ ਲੋਕ ਨਸ਼ਾ ਵੇਚ ਦੇ ਨੇ ਉਹਨਾਂ ਨੂੰ ਕਾਬੂ ਕੀਤਾ ਜਾਏ ਅਸੀਂ ਬਟਾਲਾ ਨੇੜੇ ਜਿੱਨੇ ਵੀ ਨਸ਼ੇ ਦੇ ਹੋਟ ਸਪੋਰਟ ਨੇ ਉੱਥੇ ਸਰਚ ਅਭਿਆਨ ਚਲਾਇਆ ਹੈ ਇਹ ਸਰਚ ਅਭਿਆਨ ਇੱਕ ਦਿਨ ਨਹੀਂ ਲਗਾਤਾਰ ਜਾਰੀ ਰਹਿਣਗੇ ਬਟਾਲਾ ਤੋਂ ਅਨੀਤਾ ਬੇਦੀ ਰਮੇਸ਼ ਪਾਟਿਆ ਦੀ ਰਿਪੋਰਟ ਅਗਰ ਮਾਡੀ ਸਰਟੀਫੀਕਟ ਬਿਫੋਰ ਤੁਹਾਨੂੰ ਸਾਰੇ ਨੂੰ ਪਤਾ ਹੀ ਹੈ ਕਿ ਜਿਹੜਾ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਐਸਐਸਪੀ ਸਾਹਿਬ ਨੇ ਲੋਕ ਜੋ ਵੀ ਨੇ ਤੇ ਜਿਹੜੇ ਹੌਟਸਪੌਟ ਆ ਜਿੰਨੇ ਵੀ ਡਰੱਗ ਹੌਟਸਪੌਟ ਆ ਉਹਨਾਂ ਦੇ ਹੀ ਜਿਹੜਾ ਆਪਰੇਸ਼ਨ ਆ ਜਾਰੀ ਰਹਿਉਗਾ ਸਾਡਾ ਤਾਂ ਜੋ ਕਿ ਆਪਾਂ ਆਪਣੇ ਜਿਹੜਾ ਪੰਜਾਬ ਆ ਆਪਣਾ ਬਟਾਲਾ ਸਿਟੀ ਆ ਉਹਨੂੰ ਆਪਾਂ ਜਿਹੜਾ ਨਸ਼ਾ ਮੁਕਤ ਕਰ ਸਕੀਏ। ਉਹਦੇ ਦੁਪਹਿਰ ਨੂੰ ਹੁੰਦੀ ਸੀ ਰੀਡਿੰਗ ਦੇਖੋ ਜੀ ਰੇਟ ਕਰਨ ਦਾ ਕੋਈ ਟਾਈਮ ਨਹੀਂ ਹੁੰਦਾ ਪੁਲਿਸ ਕਦੇ ਵੀ ਕਿਸੇ ਟਾਈਮ ਤੇ ਕਿਤੇ ਵੀ ਰੇਟ ਕਰ ਸਕਦੀ ਹੈ ਕਿਤੇ ਵੀ ਅਸੀਂ ਸੱਜੇ ਆਪਰੇਸ਼ਨ ਕਰ ਸਕਦੇ ਹਾਂ ਲੱਗਦਾ ਹੈ ਕਿ ਜਿੱਦਾਂ ਸਵੇਰੇ ਸਵੇਰੇ ਰੇਟ ਹੋਈ ਉਹ ਵੱਡੀ ਕਾਮਯਾਬੀ ਹੋ ਸਕਦੀ ਹੈ ਦੇਖੋ ਇਤਾਂ ਜੇ ਆਪਰੇਸ਼ਨ ਸਾਡਾ ਚੱਲ ਰਿਹਾ ਵਾ ਕਿਉਂਕਿ ਆਲਰੇਡੀ ਜਿਹੜਾ ਸਾਡੇ ਰੇਟ ਜਾਰੀ ਹੈਗੇ ਆ ਤੇ ਰਿਕਵਰੀ ਹੋ ਵੀ ਸਕਦੀ ਆ ਇਹਦੇ ਬਾਰੇ ਅਜੇ ਹੀ ਕੁਝ ਕਹਿ ਨਹੀਂ ਸਕਦੇ ਤਾਂ ਟੋਟਲ ਸਾਡਾ ਮਲਾਜਮ ਜਿਹੜਾ 250 ਦੇ ਕਰੀਬ ਮਲਾਜਮ ਲੱਗੇ ਹੋਏ ਆ